ਤੁਸੀਂ ਦੇਖ ਰਹੇ ਹੋ Rozana Spokesman. ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਖਾਸ ਤੌਰ ਦੇ ਉੱਤੇ ਮਾਲਵਾ ਨਹਿਰ ਵਾਲੀ ਜਗ੍ਹਾ ਦਾ ਜਾਇਜ਼ਾ ਲੈਣ ਵਾਸਤੇ ਪਹੁੰਚ ਰਿਹਾ। ਇਹ ਪਹਿਲੀ ਵਾਰੀ ਹੋ ਰਿਹਾ ਕਿ ਇੱਕ ਨਵੀਂ ਨਹਿਰ ਕਈ ਦਹਾਕਿਆਂ ਦੇ ਬਾਅਦ ਜਿਹੜੀ ਆ ਉਹ ਕੱਢੀ ਜਾਣੀ ਆ। ਤਾਂ ਤੁਹਾਨੂੰ ਦਿਖਾ ਦਈਏ ਤਸਵੀਰਾਂ, ਇਸ ਵਕਤ ਅਸੀਂ ਇਹ ਮੌਜੂਦਾ ਗਿੱਦੜਬਾਹਾ ਇਲਾਕੇ ਦੇ ਵਿੱਚ, ਤੇ ਜਿੱਥੇ ਇਹ ਮਾਲਵਾ ਨਹਿਰ ਜਿਹੜੀ ਕੱਢੀ ਜਾਣੀ ਆ ਉਹ ਜਗ੍ਹਾ ਦਾ ਦੌਰਾ ਪੰਜਾਬ ਦੇ ਮੁੱਖ ਮੰਤਰੀ ਨੇ ਕਰਨਾ। ਤਾਂ ਤੁਹਾਨੂੰ ਦੱਸ ਦਈਏ ਇਸ ਨਹਿਰ ਦੇ ਬਣਨ ਨਾਲ ਕਾਫੀ ਹੱਦ ਤੱਕ ਫਾਇਦਾ ਹੋਣਾ ਤੇ ਦੋਦਾ ਪਿੰਡ ਤੋਂ ਇੱਕ ਸਾਥੋਂ ਵਾਲਾ ਰਸਤਾ ਜਾਂਦਾ, ਉਸ ਜਗ੍ਹਾ
ਸ਼ਾਹੀ ਸ਼ਹਿਰ ਪਟਿਆਲਾ ਦੀ ਵਿਰਾਸਤ ਦਾ ਨਗੀਨਾ ਹੈ ਸਤਾਰਾਂ ਸੌ ਤਰੇਹਠ ਵਿੱਚ ਬਣਿਆ ਕਿਲ੍ਹਾ ਮੁਬਾਰਕ। ਦੋ ਸੌ ਪੰਜਾਹ ਸਾਲ ਤੋਂ ਪਟਿਆਲਾ ਦੀ ਠਾਠ-ਬਾਠ ਤੇ ਵਿਰਾਸਤ ਨੂੰ ਆਪਣੇ ਅੰਦਰ ਸਮੋਈ ਬੈਠਾ ਕਿਲ੍ਹਾ ਮੁਬਾਰਕ ਸ਼ਹਿਰ ਦੀ ਖੂਬਸੂਰਤੀ ਵਧਾਉਂਦਾ ਹੈ। ਪਟਿਆਲਾ ਦੇ ਮੋਢੀ ਬਾਬਾ ਆਲਾ ਵੱਲੋਂ ਕੱਚੀਆਂ ਇੱਟਾਂ ਨਾਲ ਬਣਾਏ ਗਏ ਇਸ ਕਿਲ੍ਹੇ ਨੂੰ ਮਹਾਰਾਜ ਅਮਰ ਸਿੰਘ ਵੱਲੋਂ ਪੱਕੀਆਂ ਇੱਟਾਂ ਨਾਲ ਮੁੜ ਤੋਂ ਬਣਾਇਆ ਗਿਆ। ਨਾਨਕਸ਼ਾਹੀ ਇੱਟਾਂ ਅਤੇ ਲਾਲ ਤੇ ਸਫੇਦ ਰੰਗ ਦੇ ਪੱਥਰਾਂ ਦੇ ਨਾਲ ਬਣੇ ਹੋਏ ਇਸ ਕਿਲ੍ਹੇ ਦੇ ਅੰਦਰ ਰਣਵਾਸ, ਜਲੌਖਾਨਾ, ਸਰਦਖਾਨਾ, ਲੱਸੀਖਾਨਾ ਤੇ ਦਰਬਾਰ ਹਾਲ ਪਟਿਆਲਾ ਰਿਆਸਤ ਦੇ ਸ਼ਾਹੀ ਪੁਣੇ ਦੀ ਗਵਾਹੀ ਭਰਦੇ ਨੇ। ਕਿਲ੍ਹੇ ਦੇ ਦਰਵਾਜ਼ੇ ਅਤੇ ਨੱਕਾਸ਼ੀ ਪੁਰਾਣੇ ਸਮੇਂ ਦੀ ਕਾਰੀਗਰੀ ਨੂੰ ਦਰਸਾਉਂਦੇ ਹਨ। ਵੱਖ-ਵੱਖ ਸਮੇਂ ਦੇ ਰਾਜਿਆਂ ਨੇ ਪਟਿਆਲਾ ਰਿਆਸਤ ਨੂੰ ਇਸ ਕਿਲ੍ਹੇ ਤੋਂ ਚਲਾਇਆ ਤੇ ਇਹ ਕਿਲ੍ਹਾ ਉਹਨਾਂ ਸਮਿਆਂ ਦਾ ਹਾਣੀ ਹੋਣ ਦੇ ਨਾਲ-ਨਾਲ ਅੱਜ ਦੀ ਪੀੜ੍ਹੀ ਨੂੰ ਪਟਿਆਲਾ ਦੀ ਰਿਆਸਤ ਨਾਲ ਜੋੜਦਾ ਹੈ।
ਟੂਰਿਜ਼ਮ ਪੱਖੋਂ ਪੰਜਾਬ ਦਾ ਕੋਈ ਦੇਸ਼ ਦੇ ਵਿੱਚ ਸਾਨੀ ਨਹੀਂ। ਪੰਜਾਬ ਦੇ ਟੂਰਿਜ਼ਮ ਨੂੰ ਉਸ ਲੈਵਲ ਤੇ ਲੈ ਜਾਣਾ ਜਿੱਥੇ ਇਸ ਤੋਂ ਪਹਿਲਾਂ ਕਦੇ ਨਹੀਂ ਪਹੁੰਚਿਆ ਸੀ।
ਤੇ ਜੇਕਰ ਤੁਸੀਂ ਵੀ ਪਟਿਆਲਾ ਰਿਆਸਤ ਦੇ ਸ਼ਾਹੀ ਮਿਜਾਜ਼ ਨੂੰ ਨੇੜੇ ਤੋਂ ਦੇਖਣਾ ਚਾਹੁੰਦੇ ਹੋ ਤਾਂ ਸਮੁੱਚਾ ਪੰਜਾਬ ਤੁਹਾਡਾ ਪਟਿਆਲਾ ਪਹੁੰਚਣ ਤੇ ਨਿੱਘਾ ਸਵਾਗਤ ਕਰਦਾ ਹੈ। ਪੰਜਾਬ ਆਓ, ਪੰਜਾਬ ਨੂੰ ਜਾਣੋ ਤੇ ਰੰਗ ਪੰਜਾਬ ਦੇ ਮਾਣੋ।
ਤੋਂ ਜਿਹੜੀ ਨਹਿਰ, ਜਿਹੜੇ ਹੈੱਡ ਹੈਗੇ ਨੇ ਦੋਦੇ ਪਿੰਡ ਦੇ, ਉਹਨਾਂ ਤੋਂ ਇਹ ਜਿਹੜੀ ਨਹਿਰ ਕੱਢੀ ਜਾਣੀ। ਤਾਂ ਹਰ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਵਾਅਦਾ ਕੀਤਾ ਕਿ ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣ ਦਾ ਜਿਹੜਾ ਵਾਅਦਾ ਕੀਤਾ, ਤਾਂ ਉਸ ਦੇ ਤਹਿਤ ਹੁਣ ਅੱਜ ਕਰੀਬ ਸਾਢੇ ਗਿਆਰਾਂ ਵਜੇ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਮਾਲਵਾ ਨਹਿਰ ਦਾ ਜਿੱਥੋਂ ਕੱਢੀ ਜਾਣੀ ਹੈ ਉਹਦਾ ਜਾਇਜ਼ਾ ਲੈਣ ਵਾਸਤੇ ਪਹੁੰਚ ਰਿਹਾ। ਤੁਹਾਨੂੰ ਦੱਸ ਦਈਏ ਇਹਦਾ ਜਿਹੜਾ ਐਸਟੀਮੇਟ ਹੈਗਾ ਬਾਈ ਸੌ ਪਚਾਨਵੇਂ ਕਰੋੜ ਦਾ ਜਿਹੜਾ ਐਸਟੀਮੇਟ ਹੈਗਾ, ਤਾਂ ਲੈਂਥ ਜਿਹੜੀ ਹੈ ਇੱਕ ਸੌ ਉਣੰਜਾ ਪੁਆਇੰਟ ਤਰਵੰਜਾ ਕਿਲੋਮੀਟਰ ਦੀ ਜਿਹੜੀ ਲੈਂਥ ਆ, ਪੂਰਾ ਇੱਕ ਐਸਟੀਮੇਟ ਬਣ ਕੇ ਇੱਥੇ ਤਿਆਰ ਹੋ ਗਿਆ। ਤਾਂ ਨਹਿਰੀ ਵਿਭਾਗ ਦੇ ਅਧਿਕਾਰੀ, ਤਮਾਮ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਜਿਹੜਾ ਪ੍ਰਸ਼ਾਸਨ ਆ ਉਹ ਵੀ ਇੱਥੇ ਜਿਹੜਾ ਪਹੁੰਚਿਆ ਹੋਇਆ। ਤਾਂ ਦੇਖ ਰਹੇ ਤੁਸੀਂ ਇਸ ਵਕਤ ਇਹ ਉਹ ਹੈੱਡ ਨੇ, ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜੇ ਹੈੱਡ ਦਾ ਅੱਜ ਖਾਸ ਤੌਰ ਤੇ ਦੌਰਾ ਕਰਨ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਨੇ ਪਹੁੰਚਣਾ। ਤਾਂ ਕੁਝ ਦਿਨ ਪਹਿਲਾਂ ਮੁੱਖ ਮੰਤਰੀ ਵੱਲੋਂ ਨਹਿਰ ਦੀ ਬਣਾਉਣ ਦੀ ਜਿਹੜੀ ਘੋਸ਼ਣਾ ਕੀਤੀ ਗਈ ਸੀ ਕਿ ਨਹਿਰ ਬਣਾਈ ਜਾਊਗੀ, ਤਾਂ ਕਈ ਦਹਾਕਿਆਂ ਦੇ ਬਾਅਦ ਪੰਜਾਬ ਦੇ ਵਿੱਚ ਇਹ ਜਿਹੜੀ ਨਵੀਂ ਨਹਿਰ ਹੈ ਇਹ ਬਣੂਗੀ। ਤਾਂ ਰਾਜਸਥਾਨ ਫੀਡਰ ਦੇ ਨਾਲ ਨਾਲ ਮਾਲਵਾ ਨਹਿਰ ਵੀ ਜਿਹੜੀ ਹੈ ਉਹ ਬਣੂਗੀ। ਰਾਜਸਥਾਨ ਫੀਡਰ ਦੇ ਨਾਲ ਕਹਿ ਸਕਦੇ ਹਾਂ ਮਾਲਵਾ ਨਹਿਰ ਬਣੂਗੀ। ਤਾਂ ਇਹ ਜਿਹੜੀ ਨਹਿਰ ਹੈਗੀ ਹਰੀਕੇ ਹੈੱਡ ਤੋਂ ਰਾਜਸਥਾਨ ਦੀ ਸੀਮਾ ਤੱਕ ਜਿਹੜੀ ਹੈ ਬਣਾਈ ਜਾਊ, ਯਾਨੀ ਹਰੀਕੇ ਹੈੱਡ ਜਿਹੜਾ ਹੈਗਾ ਉੱਥੋਂ ਲੈ ਕੇ ਰਾਜਸਥਾਨ ਦੇ ਬਾਰਡਰ ਤੱਕ, ਰਾਜਸਥਾਨ ਦੀ ਏਰੀਆ ਤੱਕ ਇਹ ਨਹਿਰ ਜਿਹੜੀ ਬਣਾਈ ਜਾਣੀ ਹੈ, ਨਹਿਰ ਕੱਢੀ ਜਾਣੀ ਹੈ। ਤਾਂ ਇਸ ਦੇ ਨਹਿਰ ਨਹਿਰ ਦੇ ਨਾਲ ਮਾਲਵਾ ਦੇ ਜਿਹੜੇ ਬਹੁਤ ਇਲਾਕੇ ਹੈਗੇ ਨੇ ਜਿੱਥੇ ਨਹਿਰੀ ਪਾਣੀ ਜਿਹੜਾ ਪਹੁੰਚੂਗਾ। ਤਾਂ ਇਸ ਨਹਿਰ ਦੇ ਨਾਲ ਸ਼੍ਰੀ ਮੁਕਤਸਰ ਸਾਹਿਬ, ਗਿੱਦੜਬਾਹਾ, ਬਠਿੰਡਾ, ਅਬੋਹਰ, ਫਿਰੋਜ਼ਪੁਰ, ਫਾਜ਼ਿਲਕਾ ਦੇ ਕਿਸਾਨਾਂ ਨੂੰ ਜਿਹੜਾ ਪਾਣੀ ਉਹ ਮਿਲੂਗਾ। ਇਹ ਹੈੱਡ ਦਾ ਦੌਰਾ ਕਰਨ ਵਾਸਤੇ ਮੁੱਖ ਮੰਤਰੀ ਨੇ ਪਹੁੰਚਣਾ ਇਸ ਜਗ੍ਹਾ ਦੇ ਉੱਤੇ। ਪੰਜਾਬ ਦੇ ਵਿੱਚ ਕਈ ਦਹਾਕਿਆਂ ਦੇ ਬਾਅਦ ਇਹ ਨਹਿਰ ਜਿਹੜੀ ਹੈ ਉਹ ਬਣਨੀ ਹੈ। ਮਾਲਵਾ ਨਹਿਰ ਜਿਹੜੀ ਹੈ ਰਾਜਸਥਾਨ ਦੇ ਬਾਰਡਰ ਤੱਕ ਬਣਨੀ ਹੈ। ਤਾਂ ਇਸ ਨਹਿਰ ਵਾਲੀ ਜਗ੍ਹਾ ਤੇ ਜਾਇਜ਼ਾ ਲੈਣ ਵਾਸਤੇ ਮੁੱਖ ਮੰਤਰੀ ਪੰਜਾਬ ਜਿਹੜੇ ਆ ਉਹ ਪਹੁੰਚਣਗੇ। ਤਾਂ ਤੁਹਾਨੂੰ ਦਿਖਾ ਦਿੰਦੇ ਇੱਥੇ ਵੱਡੇ ਸਤਰ ਦੇ ਉੱਤੇ ਪੁਲਿਸ ਦੇ ਨਾਲ ਨਾਲ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਹੈਗੇ ਆ ਉਹ ਵੀ ਪਹੁੰਚੇ ਹੋਏ ਆ। ਤੇ ਇੱਕ ਵੱਡੀ ਸੁਗਾਤ, ਜਿਵੇਂ ਪੰਜਾਬ ਦੇ ਮੁੱਖ ਮੰਤਰੀ ਨੇ ਪਹਿਲਾਂ ਹੀ ਕਿਹਾ ਸੀ ਕਿ ਪੰਜਾਬ ਦੇ ਲੋਕਾਂ ਨੂੰ ਨਹਿਰੀ ਪਾਣੀ ਜਿਹੜਾ ਪਿੰਡ-ਪਿੰਡ ਤੱਕ, ਖੇਤ-ਖੇਤ ਤੱਕ ਪਾਣੀ ਪਹੁੰਚਾਇਆ ਜਾਊਗਾ, ਤਾਂ ਉਸੇ ਦੇ ਚੱਲਦੇ ਅੱਜ ਆਹ ਜਗ੍ਹਾ ਦੇ ਉੱਤੇ ਜਿਹੜੀ ਲੋਕੇਸ਼ਨ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਪਹੁੰਚਣਗੇ। ਤਾਂ ਮਾਲਵਾ ਨਹਿਰ ਜਿਹੜੀ ਬਣਨ ਵਾਲੀ ਨਹਿਰ ਹੈਗੀ, ਨਵੀਂ ਨਹਿਰ ਬਣਾਈ ਜਾਣੀ ਹੈ, ਤਾਂ ਉਸ ਨਹਿਰ ਦਾ ਜਿਹੜਾ ਜਾਇਜ਼ਾ ਉਹ ਲਿੱਤਾ ਜਾਊਗਾ। ਤਮਾਮ ਇੱਥੇ ਜਿਹੜੇ ਸਿੰਚਾਈ ਵਿਭਾਗ ਦੇ ਜਿਹੜੇ ਅਧਿਕਾਰੀ ਹੈਗੇ ਉਹ ਵੀ ਪਹੁੰਚੇ ਹੋਏ ਆ, ਤਾਂ ਜਲ ਸਰੋਤ ਵਿਭਾਗ ਵੀ ਉਹ ਵੀ ਪਹੁੰਚੇ ਹੋਏ ਆ। ਤਾਂ ਦੇਖ ਰਹੇ ਹੋ ਤੁਸੀਂ ਇੱਥੇ ਪੂਰੀ ਤਿਆਰੀ ਜਿਹੜੀ ਹੋ ਚੁੱਕੀ ਹੈ। ਇੱਕ ਬੜੀ ਵੱਡੀ ਸੁਗਾਤ ਪੰਜਾਬ ਦੇ ਕਿਸਾਨਾਂ ਨੂੰ ਜਿਹੜੀ ਆ ਉਹ ਮਿਲਣ ਜਾ ਰਹੀ ਹੈ। ਤੇ ਇੱਥੇ ਕਿਸਾਨ ਵੀ ਹੈਗੇ, ਇੱਕ ਵਾਰੀ ਗੱਲ ਵੀ ਕਰ ਇਹਨਾਂ ਦੇ ਨਾਲ, ਕਿਉਂਕਿ ਨਵੀਂ ਨਹਿਰ ਜਿਹੜੀ ਕੱਢੀ ਜਾਣੀ ਹੈ, ਇਹ ਨਵੀਂ ਨਹਿਰ ਨਿਕਲੀ ਜਾ ਰਹੀ ਜੀ, ਕਿੰਨਾ ਕੁ ਤੁਹਾਨੂੰ ਲੱਗਦਾ ਇਹ ਚੀਜ਼ ਦਾ ਫਾਇਦਾ ਹੋਊਗਾ ਜਿਹੜੀ ਮਾਲਵਾ ਨਹਿਰ ਕੱਢੀ ਜਾਣੀ ਹੈ?
ਫਾਇਦਾ ਤਾਂ ਹੋਊਗਾ ਜੀ ਇਹਦਾ। ਆਪਣਾ ਮੰਨ ਕੇ ਚੱਲੋ ਵੀ ਜਿੰਨਾ ਆਹ ਏਰੀਆ ਰਹਿੰਦਾ ਸਾਰਾ ਟੇਲਾਂ ਤੇ ਪੈਂਦਾ ਤੇ ਇੱਥੇ ਪਾਣੀ ਖਰਚੇ ਨਾਲ ਇਧਰੋਂ ਅਸੀਂ ਲੈਂਦੇ ਸੰਗੇ।
ਹੂੰ ਠੀਕ ਹੈ,
ਉਹ ਇਹਦੇ ਵਿੱਚ ਵੀ ਬਹੁਤ ਘਰ ਰਹਿੰਦੇ ਆ ਜਿਨ੍ਹਾਂ ਦੇ ਪਾਣੀ ਲੱਗਦਾ ਨਹੀਂ, ਨੇੜੇ ਨੇੜੇ ਲੱਗਦਾ, ਜਿਹੜੇ ਦੂਰ ਵਾਲੇ ਉਹ ਰਹਿ ਜਾਂਦੇ ਆ।
ਵਧੀਆ ਇਹ ਚੀਜ਼ ਲਾਹੇਵੰਦ ਹੋਊਗੀ ਜੀ ਕਿਸਾਨਾਂ
ਹਾਂ, ਵਧੀਆ ਜੀ ਜੀ ਹਾਂ, ਠੀਕ ਹੈ, ਵਧੀਆ। ਅਸੀਂ ਧੰਨਵਾਦ ਹੀ ਕਰਦੇ ਹਾਂ।
ਹਾਂਜੀ,
ਹਾਂ, ਅਸੀਂ ਧੰਨਵਾਦ ਕਰਦੇ ਹਾਂ।
ਕਿੰਨਾ ਕੁ ਫਾਇਦਾ ਲੱਗਦਾ ਜੀ ਇਸ ਨਹਿਰ ਦਾ?
ਚੱਲ ਸਾਰਿਆਂ ਦੇ ਨਾਲ ਹੀ ਹੈ, ਜਿੰਨਾ ਸਾਰੇ ਜਿਵੇਂ ਕਰਨਗੇ ਮਨਜ਼ੂਰ ਆਪਾਂ ਨੂੰ ਕਿਹੜੇ ਵੀ। ਹਾਂ।
ਬਿਲਕੁਲ, ਕਿਤੇ ਨਾ ਕਿਤੇ ਜਿਹੜੀ ਨਹਿਰ ਹੈਗੀ ਹੈ, ਜਿਹੜੀ ਇਹ ਨਹਿਰ ਜਿਹੜੀ ਹੈ ਉਹ ਬਣ ਰਹੀ ਹੈ, ਨਵੀਂ ਨਹਿਰ ਬਣਾਈ ਜਾਣੀ ਹੈ, ਤਾਂ ਉਸ ਨਵੀਂ ਨਹਿਰ ਦਾ ਕਿਤੇ ਨਾ ਕਿਤੇ ਫਾਇਦਾ ਹੋਣਾ। ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਿਹਾ ਸੀ ਕਿ ਹਰ ਪਿੰਡ ਤੱਕ ਨਹਿਰੀ ਪਾਣੀ ਪਹੁੰਚਾਇਆ ਜਾਊਗਾ, ਕਿਉਂਕਿ ਜ਼ਮੀਨ ਦਾ ਹੇਠਲਾ ਪਾਣੀ ਜਿਹੜਾ ਲਗਾਤਾਰ ਉਹਦਾ ਪੱਧਰ ਗਿਰਦਾ ਜਾ ਰਿਹਾ। ਇਸ ਕਰਕੇ ਇਸ ਨਵੀਂ ਨਹਿਰ ਬਣਨ ਦੇ ਨਾਲ ਮਾਲਵੇ ਇਲਾਕੇ ਦੇ ਕਿਸਾਨਾਂ ਨੂੰ ਬੜਾ ਵੱਡਾ ਫਾਇਦਾ ਹੋਣਾ ਤੇ ਸਰਕਾਰ ਦਾ, ਪੰਜਾਬ ਦੇ ਮੁੱਖ ਮੰਤਰੀ ਦਾ ਕਿਸਾਨ ਵੀ ਧੰਨਵਾਦ ਕਰ ਰਹੇ ਨੇ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਗਿੱਦੜਬਾਹਾ।